ਕੀ ਹੋ ਗਿਆ?
ਵਿਸ਼ਾਲ ਜੀ, ਤੇ ਮੇਰੇ ਬ੍ਰਦਰ ਦੀ ਮੇਨ ਬੱਸ ਸਟੈਂਡ, ਨਵੇਂ ਬੱਸ ਸਟੈਂਡ ਜੀ, ਮੇਨ ਚੌਂਕ ਦੇ ਐਕਸੀਡੈਂਟ ਹੋ ਗਈ ਰਾਤ।
ਕਾਹਦੇ ਨਾਲ ਹੋਇਆ ਤਾ ਐਕਸੀਡੈਂਟ?
ਟਰੱਕ ਸੀਗਾ ਜੀ, ਤੇ ਮੈਨੂੰ ਇਹ ਨਹੀਂ ਪਤਾ ਜੀ ਉਹਨੇ ਹੁਣ ਨਸ਼ਾ ਕੀਤਾ ਹੋਇਆ ਸੀ, ਅੰਨ੍ਹੇ ਵਾਂਗ ਭਜਾ ਕੇ ਆ ਰਿਹਾ ਸੀ।
ਕਿਸ ਨੇ ਨਸ਼ਾ ਕੀਤਾ ਵੈਸੇ?
ਟਰੱਕ ਵਾਲੇ ਨੇ ਜੀ, ਤੇ ਭਜਾ ਕੇ ਆ ਰਿਹਾ ਸੀਗਾ ਜੀ, ਤੇ ਬ੍ਰਦਰ ਮੇਰਾ ਵੀ motorcycle ਲੱਗ ਵੱਜਿਆ ਟਰੱਕ 'ਚ ਜੀ, ਤੇ ਮੌਕੇ 'ਤੇ ਹੋ ਗਈ ਬ੍ਰਦਰ ਦੀ ਡੈਥ ਹੋ ਗਈ, ਬਲਾਸਟ ਹੋ ਗਿਆ। ਦੋ ਸੌ ਰੁਪਏ ਦਾ ਪੈਟਰੋਲ ਸੀਗਾ ਉਹਦੇ ਵਿੱਚ, ਮੈਂ ਹੀ ਦਿੱਤਾ ਸੀ ਉਹਨੂੰ ਦੋ ਸੌ ਰੁਪਏ, ਤੇ ਇੱਦਾਂ ਫੁੱਦੂ motorcycle ਆ ਜੀ ਏਜੰਸੀ ਵਾਲਿਆਂ ਦਾ ਤੇ।
ਕਿਹੜੀ ਕਿਹੜੀ ਕੰਪਨੀ ਸੀ motorcycle ਦੀ?
ਪਲਸਰ ਸੀਗਾ ਜੀ।
ਕਿੰਨਾ ਟਾਈਮ ਹੋਇਆ motorcycle ਨੂੰ?
ਬਜਾਜ ਵਾਲਾ ਦਾ ਸੀਗਾ, ਤੇ ਚਾਰ ਕੁ ਮਹੀਨੇ ਹੋਏ ਸਾਰੇ।
ਨਵਾਂ ਹੀ ਸੀ motorcycle?
ਨਵਾਂ ਸੀਗਾ ਜੀ ਪੂਰਾ।
ਕੀ ਹੋਇਆ ਕੀ? ਬਲਾਸਟ ਹੋਇਆ ਰਾਤ?
ਬਲਾਸਟ ਹੋ ਗਿਆ ਜੀ ਰਾਤ, ਟਰੱਕ 'ਚ ਵੱਜਿਆ। ਹੁਣ ਇਹ ਨਹੀਂ ਪਤਾ ਟਰੱਕ ਵਾਲੇ ਨੇ ਨਸ਼ਾ ਕਰ ਕੀਤਾ ਹੋਇਆ ਸੀ, ਤੇਜ਼ ਭਜਾਇਆ ਹੋਇਆ ਸੀ ਟਰੱਕ।
ਬਲਾਸਟ ਕਿਸ 'ਚ ਹੋਇਆ ਸੀ?
ਟਰੱਕ ਦੇ ਵਿੱਚ ਵੱਜਿਆ ਜੀ, ਪਲਸਰ 'ਚ ਹੋਇਆ ਸੀਗਾ ਬਲਾਸਟ।
motorcycle 'ਚ ਹੋਇਆ ਬਲਾਸਟ?
ਹਾਂ, ਜਦੋਂ ਵਿੱਚ ਵੱਜੇ ਜੀ। ਤੇ ਐਟ ਸਪੋਟ ਡੈਥ ਹੋ ਗਈ।
ਐਟ the spot death ਹੋਈ ਹੈ? ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਕਲੇਮ ਕਰੂੰਗਾ ਜੀ ਉਹਨਾਂ 'ਤੇ, ਏਜੰਸੀ ਵਾਲਿਆਂ ਦੀ, ਤੇ ਮੈਂ ਆਪਣੀ ਮੰਗ ਰੱਖੂੰਗਾ ਵੀ ਹਾਂ ਮੇਰੇ ਬ੍ਰਦਰ ਦਾ ਲਾਭ ਮਿਲੇ ਮੈਨੂੰ।
ਕੀ ਹੋ ਗਿਆ?
ਵਿਸ਼ਾਲ ਜੀ, ਤੇ ਮੇਰੇ ਬ੍ਰਦਰ ਦੀ ਮੇਨ ਬੱਸ ਸਟੈਂਡ, ਨਵੇਂ ਬੱਸ ਸਟੈਂਡ ਜੀ, ਮੇਨ ਚੌਂਕ ਦੇ ਐਕਸੀਡੈਂਟ ਹੋ ਗਈ ਰਾਤ।
ਕਾਹਦੇ ਨਾਲ ਹੋਇਆ ਤਾ ਐਕਸੀਡੈਂਟ?
ਟਰੱਕ ਸੀਗਾ ਜੀ, ਤੇ ਮੈਨੂੰ ਇਹ ਨਹੀਂ ਪਤਾ ਜੀ ਉਹਨੇ ਹੁਣ ਨਸ਼ਾ ਕੀਤਾ ਹੋਇਆ ਸੀ, ਅੰਨ੍ਹੇ ਵਾਂਗ ਭਜਾ ਕੇ ਆ ਰਿਹਾ ਸੀ।
ਕਿਸ ਨੇ ਨਸ਼ਾ ਕੀਤਾ ਵੈਸੇ?
ਟਰੱਕ ਵਾਲੇ ਨੇ ਜੀ, ਤੇ ਭਜਾ ਕੇ ਆ ਰਿਹਾ ਸੀਗਾ ਜੀ, ਤੇ ਬ੍ਰਦਰ ਮੇਰਾ ਵੀ motorcycle ਲੱਗ ਵੱਜਿਆ ਟਰੱਕ 'ਚ ਜੀ, ਤੇ ਮੌਕੇ 'ਤੇ ਹੋ ਗਈ ਬ੍ਰਦਰ ਦੀ ਡੈਥ ਹੋ ਗਈ, ਬਲਾਸਟ ਹੋ ਗਿਆ। ਦੋ ਸੌ ਰੁਪਏ ਦਾ ਪੈਟਰੋਲ ਸੀਗਾ ਉਹਦੇ ਵਿੱਚ, ਮੈਂ ਹੀ ਦਿੱਤਾ ਸੀ ਉਹਨੂੰ ਦੋ ਸੌ ਰੁਪਏ, ਤੇ ਇੱਦਾਂ ਫੁੱਦੂ motorcycle ਆ ਜੀ ਏਜੰਸੀ ਵਾਲਿਆਂ ਦਾ ਤੇ।
ਕਿਹੜੀ ਕਿਹੜੀ ਕੰਪਨੀ ਸੀ motorcycle ਦੀ?
ਪਲਸਰ ਸੀਗਾ ਜੀ।
ਕਿੰਨਾ ਟਾਈਮ ਹੋਇਆ motorcycle ਨੂੰ?
ਬਜਾਜ ਵਾਲਾ ਦਾ ਸੀਗਾ, ਤੇ ਚਾਰ ਕੁ ਮਹੀਨੇ ਹੋਏ ਸਾਰੇ।
ਨਵਾਂ ਹੀ ਸੀ motorcycle?
ਨਵਾਂ ਸੀਗਾ ਜੀ ਪੂਰਾ।
ਕੀ ਹੋਇਆ ਕੀ? ਬਲਾਸਟ ਹੋਇਆ ਰਾਤ?
ਬਲਾਸਟ ਹੋ ਗਿਆ ਜੀ ਰਾਤ, ਟਰੱਕ 'ਚ ਵੱਜਿਆ। ਹੁਣ ਇਹ ਨਹੀਂ ਪਤਾ ਟਰੱਕ ਵਾਲੇ ਨੇ ਨਸ਼ਾ ਕਰ ਕੀਤਾ ਹੋਇਆ ਸੀ, ਤੇਜ਼ ਭਜਾਇਆ ਹੋਇਆ ਸੀ ਟਰੱਕ।
ਬਲਾਸਟ ਕਿਸ 'ਚ ਹੋਇਆ ਸੀ?
ਟਰੱਕ ਦੇ ਵਿੱਚ ਵੱਜਿਆ ਜੀ, ਪਲਸਰ 'ਚ ਹੋਇਆ ਸੀਗਾ ਬਲਾਸਟ।
motorcycle 'ਚ ਹੋਇਆ ਬਲਾਸਟ?
ਹਾਂ, ਜਦੋਂ ਵਿੱਚ ਵੱਜੇ ਜੀ। ਤੇ ਐਟ ਸਪੋਟ ਡੈਥ ਹੋ ਗਈ।
ਐਟ the spot death ਹੋਈ ਹੈ? ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਕਲੇਮ ਕਰੂੰਗਾ ਜੀ ਉਹਨਾਂ 'ਤੇ, ਏਜੰਸੀ ਵਾਲਿਆਂ ਦੀ, ਤੇ ਮੈਂ ਆਪਣੀ ਮੰਗ ਰੱਖੂੰਗਾ ਵੀ ਹਾਂ ਮੇਰੇ ਬ੍ਰਦਰ ਦਾ ਲਾਭ ਮਿਲੇ ਮੈਨੂੰ।
ਕੀ ਹੋ ਗਿਆ?
ਵਿਸ਼ਾਲ ਜੀ, ਤੇ ਮੇਰੇ ਬ੍ਰਦਰ ਦੀ ਮੇਨ ਬੱਸ ਸਟੈਂਡ, ਨਵੇਂ ਬੱਸ ਸਟੈਂਡ ਜੀ, ਮੇਨ ਚੌਂਕ ਦੇ ਐਕਸੀਡੈਂਟ ਹੋ ਗਈ ਰਾਤ।
ਕਾਹਦੇ ਨਾਲ ਹੋਇਆ ਤਾ ਐਕਸੀਡੈਂਟ?
ਟਰੱਕ ਸੀਗਾ ਜੀ, ਤੇ ਮੈਨੂੰ ਇਹ ਨਹੀਂ ਪਤਾ ਜੀ, ਉਹਨੇ ਹੁਣ ਨਸ਼ਾ ਕੀਤਾ ਹੋਇਆ ਸੀ, ਅੰਨ੍ਹੇ ਵਾਂਗ ਭਜਾ ਕੇ ਆ ਰਿਹਾ ਸੀਗਾ ਜੀ।
ਕਿਸ ਨੇ ਨਸ਼ਾ ਕੀਤਾ ਵੈਸੇ?
ਟਰੱਕ ਵਾਲੇ ਨੇ ਜੀ, ਅਤੇ ਭਜਾ ਕੇ ਆ ਰਿਹਾ ਸੀਗਾ ਜੀ ਅਤੇ ਬ੍ਰਦਰ ਮੇਰਾ ਵੀ motorcycle ਵਿੱਚ ਵੱਜਿਆ ਟਰੱਕ 'ਚ ਜੀ ਅਤੇ ਮੌਕੇ 'ਤੇ ਹੋਈ ਜੀ, ਬ੍ਰਦਰ ਦੀ ਡੈਥ ਹੋ ਗਈ, ਬਲਾਸਟ ਹੋ ਗਿਆ। ਦੋ ਸੌ ਰੁਪਏ ਦਾ ਪੈਟਰੋਲ ਸੀਗਾ ਉਹਦੇ ਵਿੱਚ, ਮੈਂ ਹੀ ਦਿੱਤਾ ਸੀ ਉਹਨੂੰ ਦੋ ਸੌ ਰੁਪਏ। ਅਤੇ ਇੱਡਾ ਫੁੱਦੂ motorcycle ਆ ਜੀ ਏਜੰਸੀ ਵਾਲਿਆਂ ਦਾ ਅਤੇ ਪਲਸਰ ਸੀਗਾ ਜੀ।
ਕਿਹੜੀ ਕਿਹੜੀ ਕੰਪਨੀ ਸੀ motorcycle ਦੀ? ਕਿੰਨਾ ਟਾਈਮ ਹੋਇਆ motorcycle ਨੂੰ?
ਬਜਾਜ ਵਾਲਾ ਦਾ ਸੀਗਾ ਅਤੇ ਚਾਰ ਕੁ ਮਹੀਨੇ ਹੋਏ ਸਾਰੇ।
ਨਵਾਂ ਹੀ ਸੀ motorcycle?
ਨਵਾਂ ਸੀਗਾ ਜੀ ਪੂਰਾ।
ਕੀ ਹੋਇਆ ਕੀ? ਬਲਾਸਟ ਹੋਇਆ ਰਾਤ?
ਬਲਾਸਟ ਹੋ ਗਿਆ ਜੀ ਰਾਤ, ਟਰੱਕ 'ਚ ਵੱਜਿਆ। ਹੁਣ ਇਹ ਨਹੀਂ ਪਤਾ ਟਰੱਕ ਵਾਲੇ ਨੇ ਨਸ਼ਾ ਕਰ ਕੀਤਾ ਹੋਇਆ ਸੀ, ਤੇਜ਼ ਭਜਾਇਆ ਸੀ ਟਰੱਕ।
ਬਲਾਸਟ ਕਿਸ 'ਚ ਹੋਇਆ ਸੀ?
ਟਰੱਕ ਦੇ ਵਿੱਚ ਵੱਜਿਆ ਜੀ, ਪਲਸਰ 'ਚ ਹੋਇਆ ਸੀਗਾ ਬਲਾਸਟ।
motorcycle 'ਚ ਹੋਇਆ ਬਲਾਸਟ?
ਹਾਂ, ਜਦੋਂ ਵਿੱਚ ਵੱਜੇ ਅਤੇ ਐਟ ਸਪੋਟ ਡੈਥ ਹੋ ਗਈ।
ਐਟ the spot death ਹੋਈ ਹੈ? ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਕਲੇਮ ਕਰੂੰਗਾ ਜੀ ਉਹਨਾਂ 'ਤੇ, ਏਜੰਸੀ ਵਾਲਿਆਂ 'ਤੇ, ਅਤੇ ਮੈਂ ਆਪਣੀ ਮੰਗ ਰੱਖੂੰਗਾ ਵੀ ਹਾਂ, ਮੇਰੇ ਬ੍ਰਦਰ ਦਾ ਜਵਾਬ ਮਿਲੇ ਮੈਨੂੰ।